ਜੀ ਸਰ ਮਿਤੀ 17 ਤਾਰੀਖ ਨੂੰ ਜਿਹੜਾ ਮਹਿਣਾ ਚੌਕ ਹੈਗਾ ਥਾਣਾ ਕੋਤਵਾਲੀ ਦੇ ਏਰੀਆ ਉਸ ਦੇ ਵਿੱਚ ਇੱਕ ਨਰਮਲ ਸਿੰਘ ਏਲੇਸ ਬੱਬੂ ਨਾਮ ਦੇ ਵਿਅਕਤੀ ਨੂੰ ਦੋ ਮੋਟਰਸਾਈਕਲ ਸਵਾਰ ਵਿਅਕਤੀਆਂ ਨੇ ਫਾਇਰ ਕਰਕੇ ਜਿਹੜਾ ਹੈ ਸੀਗਾ ਮਾਰ ਮੌਤੇ ਘਾਟ ਉਤਾਰਪਤਾ ਸੀਗਾ ਇਸ ਬੰਦੇ ਵਿੱਚ ਸਾਡੇ ਵੱਲੋਂ 152 ਨੰਬਰ ਐਫ ਆਰ ਅੰਡਰ ਰੈਲੇਵੈਂਟ ਸੈਕਸ਼ਨ ਥਾਣਾ ਕੋਤਵਾਲੀ ਦਰਜ ਰਜਿਸਟਰ ਕੀਤੀ ਗਈ ਸੀਗੀ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਂਦੇ ਮਾਨਯੋਗ ਐਸਪੀ ਸਾਹਿਬ ਅੰਮ੍ਰਿਤੰਡਾ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀਗੀਆਂ ਜਿਸ ਦੀ ਸੁਪਰਵਾਈਜ਼ਨ ਡੀਐਸਪੀ ਸਿਟੀ ਬੰਨ ਕਰ ਰਹੇ ਸੀਗੇ ਇਹਨਾਂ ਦੀ ਸੁਪਰਵਾਈਜ਼ਨ ਜਿਹੜੀ CIA ਇੰਚਾਰਜ 1 CIA ਇੰਚਾਰਜ 2 ਅਤੇ ਥਾਣਾ ਕੋਤਵਾਲੀ ਦੀ ਵੱਖ-ਵੱਖ ਟੀਮਾਂ ਜਿਹੜੀਆਂ ਸਿੱਗੀਆਂ ਲੱਗੀਆਂ ਹੋਈਆਂ ਸੀ ਮਕਦਮਾ ਨੂੰ ਟਰੇਸ ਕਰਨ ਦੇ ਵਿੱਚ ਸਾਡੀ ਟੀਮਾਂ ਨੂੰ ਉਸ ਵੇਲੇ ਵੱਡੀ ਕਿਸਮ ਦਾ ਸਫਲਤਾ حاصل ਹੋਈ ਜਦੋਂ ਅਸੀਂ CIA 1 ਅਤੇ ਥਾਣਾ ਕੋਤਵਾਲੀ ਦੀ ਟੀਮ ਵੱਲੋਂ ਇਸ ਮਕਦਮੇ ਨੂੰ ਟਰੇਸ ਕਰ ਲਿਆ ਗਿਆ ਤੇ ਇਹਦੇ ਵਿੱਚ ਇਹ ਜਿਹੜੀ ਸਟੋਰੀ ਨਿਕਲ ਕੇ ਆਈ ਕਿ ਜਿਹੜਾ ਨਿਰਮਲ ਸਿੰਘ ਨੇ ਇਸ ਵੱਗੂ ਨਾਮ ਦਾ ਵਿਅਕਤੀ ਸੀਗਾ ਇੱਕ ਲੜਕੀ ਨੂੰ ਅ ਪ੍ਰਾਇਲ ਮਹੀਨੇ ਦੇ ਵਿੱਚ ਜਿਹੜਾ ਕਾ ਮੱਧ ਪ੍ਰਦੇਸ਼ ਤੋਂ ਭਜਾ ਕੇ ਲੈ ਕੇ ਆਇਆ ਸੀਗਾ ਤੋਂ ਦੇ ਜਿਹੜੇ ਭਰਾ ਸੀਗੇ ਤੇ ਬਾਕੀ ਪਰਿਵਾਰ ਵਾਲੇ ਸੀ ਉਸ ਤੋ ਦਿਨ ਤੋਂ ਜਿਹੜਾ ਹੈਗਾ ਸੀ ਇਹਨਾਂ ਦੇ ਪਿੱਛਾ ਕਰ ਰਹੇ ਸੀਗੇ ਇਹਨਾਂ ਨੂੰ ਲੱਭ ਰਹੇ ਸੀਗੇ ਕਿ ਕਿੱਥੇ ਗਏ ਆ ਸੋ ਉਸ ਦਿਨ ਜਿਹੜਾ ਹੈਗਾ ਇਹਨੇ ਮੋਟਰਸਾਈਕਲ ਜਿਹੜਾ ਬੰਦਾ ਚਲਾ ਰਿਹਾ ਸੀਗਾ ਉਹ ਅੰਗਰੇਜ਼ ਸਿੰਘ ਸੀਗਾ ਜੋ ਲੜਕੀ ਜਿਹੜੀ ਭਜਾ ਕੇ ਲਿਆਏ ਸੀਗੇ ਉਹ ਦਾ ਭਰਾ ਸੀਗਾ ਤੇ ਜਿਹੜੇ ਬੰਦੇ ਨੇ ਪਿੱਛੇ ਸੀਗੇ ਜਿਨੇ ਵੈਪਨ ਨਾਲ ਫਾਇਰ ਕੀਤੇ ਸੀਗੇ ਸਰਤਾਜ ਸਿੰਘ ਸੀਗਾ ਜਿਹੜੀ ਲੜਕੀ ਭੱਜ ਕੇ ਆਈ ਸੀਗੀ ਉਸ ਦਾ ਇਹ ਲੜਕਾ ਸੀਗਾ ਸਰਤਾਜ ਸਿੰਘ ਦੀ ਉਮਰ ਜਿਹੜੀ ਹੈਗੀ ਤਕਰੀਬਨ 18-19 ਸਾਲ ਦੱਸੀ ਜਾ ਰਹੀ ਹੈ ਤੇ ਅੰਗਰੇਜ਼ ਸਿੰਘ ਜਿਹੜਾ ਹੈਗਾ ਇਹ ਯੰਗਸਟਰ ਹੈ ਮਤਲਬ ਅਧਖੜ ਮਰਦਾ 33 ਸਾਲ ਦਾ ਵਿਅਕਤੀ ਹੈਗਾ ਸੋ ਇਹਨਾਂ ਨੇ ਜਿਹੜੇ ਹੈਗੇ ਬੜੀ ਪਲੈਨਿੰਗ ਦੇ ਨਾਲ ਹੀ ਮੱਧ ਪ੍ਰਵੇਸ਼ ਤੋਂ ਆ ਕੇ ਜਿਹੜਾ ਹੈਗਾ ਇਹਨੂੰ ਮੌਤ ਦੇ ਘਾਟ ਉਤਾਰ ਕੇ ਬੱਬੂ ਨੂੰ ਜਿਹੜਾ ਸੀਗਾ ਗੋਲੀਆਂ ਨਾਲ ਮਾਰਿਆ ਸੋ ਇਸ ਤੋਂ ਪਹਿਲਾਂ ਵੀ ਇਹਨਾਂ ਨੇ ਆ ਕੇ ਇੱਥੇ ਰਕੀ ਕੀਤੀ ਸੀਗੀ ਤੇ ਇਹਦੇ ਘਰ ਬਾਰੇ ਪਤਾ ਕੀਤਾ ਸੀਗਾ ਕਿਉਂਕਿ ਜਦੋਂ ਉਹ ਤੋਂ ਭੱਜੇ ਸੀਗੇ ਤਾਂ ਸਿੱਧਾ ਕਾਫੀ ਜਨਾਂ ਤੋਂ ਘੁੰਮਦੇ ਹੋਏ ਜਿਹੜੇ ਸੀਗੇ ਬਟਿੰਡੇ ਦੇ ਵਿੱਚ ਆ ਕੇ ਠਹਿਰੇ ਸੀਗੇ ਤੇ ਤਕਰੀਬਨ 6 ਮਹੀਨਿਆਂ ਤੋਂ ਜਿਹੜਾ ਬਟਿੰਡੇ ਦੇ ਵਿੱਚ ਰਹਿ ਰਹੇ ਸੀਗੇ ਤੇ ਉਸ ਦਿਨ ਜਿਹੜਾ ਅੰਗਰੇਜ਼ ਤੇ ਸਰਤਾਜ ਨੇ ਆ ਕੇ ਜਿਹੜਾ ਹੈਗਾ ਇਹਦੇ ਫਾਇਰ ਮਾਰ ਕੇ ਜਿਹੜਾ ਮੌਤ ਘਟਾਉਂਦਾ ਲੜਕਾ ਕਿਹਦਾ ਸੀ ਜੀ ਜਿਹੜੇ ਬੰਦੇ ਨੇ ਫਾਇਰ ਕੀਤੇ ਆ ਉਹ ਜਿਹੜੇ ਲੜਕੀ ਜਿਹੜੀ ਆਈ ਸੀਗੀ ਨਿਰਮਲ ਸਿੰਘ ਜਿਸਦੇ ਨਾਲ ਆਇਆ ਸੀਗਾ ਉਸ ਲੜਕੀ ਦੇ ਜਿਹੜੇ ਪਹਿਲਾਂ ਬੱਚਾ ਸੀਗਾ ਹਸਬੰਡ ਸੀਗਾ ਉਹਦਾ ਬੇਟਾ ਸੀਗਾ ਸਰਤਾਜ ਉਹ ਜਿਹੜਾ ਸੀਗਾ ਜਿੰਨੇ ਫਾਇਰ ਕੀਤੇ ਪਿੱਛੇ ਵੈਪਨ ਯੂਜ਼ ਕੀਤਾ ਸੀਗਾ ਸਰਤਾਜ ਸਿੰਘ ਸਾਨੂੰ ਬਲਜੀਤ ਸਿੰਘ ਇਹ ਪਿੰਡ ਜਲਾਲਪੁਰ ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਅੱਗੇ ਗੋਣ ਚਾ ਦੂਸਰਾ ਜਿਹੜਾ ਹੈਗਾ ਅੰਗਰੇਜ਼ ਸਿੰਘ ਦੇ ਲਈ ਸੋਨੂੰ ਇਹ ਆਨੰਦਨਗਰ ਗਵਾਲੀਅਰ ਤੋਂ ਰਹਿਣ ਵਾਲਾ ਇਹ ਜਿਹੜੀ ਲੜਕੀ ਸੀਗੀ ਉਹਦਾ ਭਰਾ ਸੀ ਤੇ ਵੈਪਨ ਜਿਹੜਾ ਯੂਜ਼ ਕੀਤਾ ਸੀ ਇਹ ਐਸਐਸਸੀਆਪੀ ਨਹੀਂ ਨਹੀਂ ਇਹ ਜਿਹੜਾ ਹੈਗਾ ਅੰਗਰੇਜ਼ ਸਿੰਘ ਨੂੰ ਸੀ ਜਦੋਂ ਗ੍ਰਫਾਰ ਕੀਤਾ ਉਹ ਜਿਹੜਾ ਉਹਨਾਂ ਨੇ ਮੋਟਰਸਾਈਕਲ ਯੂਜ਼ ਕੀਤਾ ਸੀਗਾ ਵਾਰਦਾਸ ਦੇ ਵਿੱਚ ਉਹ ਅਸੀਂ ਬਰਾਮਦ ਕਰ ਲਿਆ ਦੂਜੇ ਜਿਹੜਾ ਸਰਤਾਜ ਸਿੰਘ ਤੇ ਵੈਪਨ ਬਾਰੇ ਅਸੀਂ ਜਿਹੜੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਮੁਢਲੀ ਪੁਛਗੈਸ਼ ਦੇ ਵਿੱਚ ਅੰਗਰੇਜ਼ ਸਿੰਘ ਨੇ ਦੱਸਿਆ ਕਿ ਜਿਹੜਾ ਵੈਪਨ ਹੈਗਾ ਇਲੀਗਲ ਵੈਪਨ ਹੈ ਇਹ ਇਹਨਾਂ ਨੇ ਉੱਥੇ ਮਧ ਪ੍ਰਦੇਸ਼ ਦੇ ਵਿੱਚ ਹੀ ਪਰਚੇਸ ਕੀਤਾ ਸੀ ਜੀ ਮਾਮਾ ਭਾੜਦਾ ਸੀ ਜੀ ਜੀ ਇਹ ਮਾਮਾ ਭਾੜਦਾ ਤੁਹਾਨੂੰ ਸੀ ਸਰ ਨਿਰਮਲ ਸਿੰਘ ਜੀ ਸਰ ਨਿਰਮਲ ਸਿੰਘ ਕਿੰਨੇ ਰਾਜੇ ਜੀ ਇਹਨੇ ਜਦੋਂ ਬੰਗਾਲ ਰਾਜੇ ਸ਼ੁਰੂ ਜੀ ਇਹ ਕਿੰਨੇ ਟਾਈਮ ਤੋਂ ਰਹੇ ਨੇ ਇਹ ਤਕਰੀਬਨ ਅਪ੍ਰੈਲ ਦੇ ਵਿੱਚ ਇਹਨਾਂ ਨੇ ਇੱਥੇ ਪਹਿਲਾਂ ਸ਼ਿਫਟ ਕੀਤੇ ਸੀਗੇ ਪਹਿਲਾਂ ਇਹ ਜਿਹੜਾ ਕਿਲੇ ਦੇ ਕੋਲ ਜਿਹੜਾ ਕਿਸੇ ਘਰ ਦੇ ਵਿੱਚ ਕਿਰਾਏ ਦੇ ਮਕਾਨ ਉੱਪਰ ਰਹਿੰਦੇ ਸੀਗੇ ਉਸ ਤੋਂ ਕੁਝ ਦਿਨ ਬਾਅਦ ਇਹ ਮਹਿਲਾ ਚੌਂਕ ਦੇ ਵਿੱਚ ਸ਼ਿਫਟ ਕੀਤੇ ਸੀਗੇ ਜਿਹੜੇ ਮਕਾਨ ਦੇ ਵਿੱਚ ਹੁਣ ਰਹਿ ਰਹੇ ਸੀਗੇ ਇੱਥੇ ਤਕਰੀਬਨ ਮਹੀਨਾ ਕੋ ਪਹਿਲਾਂ ਇੱਥੇ ਆ ਕੇ ਸ਼ਿਫਟ ਕੀਤੇ ਸੀਗੇ ਲੇਡੀ ਜਿਹੜੀ ਹੈਗੀ ਹੈ ਦੀ ਉਮਰ 35-36 ਸਾਲ ਦੇ ਕਰੀਬ ਹੈਗੀ ਹੈ ਤੇ ਜਿਹੜਾ ਮਰਨ ਵਾਲਾ ਨਰਮਲ ਸਿੰਘ ਸੀਗਾ ਉਹਦੀ ਉਮਰ ਜਿਹੜੀ ਸੀਗੀ ਅਰਾਊਂਡ 30 ਇਅਰ ਸੀਗੀ ਸਰ ਨਰਮਲ ਸਿੰਘ ਲੇਡੀਜ਼ ਦੇ ਸੰਪਰਕ ਵਿੱਚ ਜਿੱਦਿ ਮੈ ਆਏ ਉੱਤੇ ਜਿਵੇਂ ਮਰਦੇ-ਫਰਦੇ ਸ਼ਰਾਬੀ ਸੀ ਬੇਬੀ ਇਹ ਜਿਹੜਾ ਨਰਮਨ ਸਿੰਘ ਹੈਗਾ ਇਹ ਵੀ ਗੋਲਿਆਰ ਦਾ ਰਹਿਣ ਵਾਲਾ ਉਹ ਇਤਿਆਸਪਰੋ ਉਸੇ ਪਿੰਡਾ ਦਾ ਰਹਿਣ ਵਾਲਾ ਇਹ ਪਹਿਲਾਂ ਕਤਰ ਦੇ ਵਿੱਚ ਜਿਹੜਾ ਸੀਗਾ ਕੰਮ ਕਰਦਾ ਸੀਗਾ ਤੋਂ ਉੱਥੋਂ ਇਹ ਇੱਕ ਆਨਲਾਈਨ ਡੇਟਿੰਗ ਐਪ ਰਾਹੀਂ ਜਿਹੜਾ ਇੱਕ ਦੂਜੇ ਦੇ ਸੰਪਰਕ ਵਿੱਚ ਆਏ ਸੀਗੇ ਉਸ ਤੋਂ ਬਾਅਦ ਜਦੋਂ ਇੱਕ ਦੂਜੇ ਨਾਲ ਗੱਲ ਕਰਦੇ ਕਰਦੇ ਜਦੋਂ ਇਹਨਾਂ ਨੂੰ ਪਤਾ ਲੱਗਾ ਵੀ ਇੱਕੋ ਏਰੀਆ ਦੇ ਰਹਿਣ ਵਾਲੇ ਨੇ ਫਿਰ ਇਹਨਾਂ ਜਿਹੜਾ ਜਿਹੜਾ ਮਤਲਬ ਰਿਲੇਸ਼ਨ ਸੀਗਾ ਉਹ ਇਹਨਾਂ ਵਧ ਗਿਆ ਕਿ ਜਿਹੜਾ ਹੈਗਾ ਫਿਰ ਉਸ ਤੋਂ ਕਤਰ ਦੇ ਵਿੱਚੋਂ ਆ ਕੇ ਪਹਿਲਾਂ ਉਹਨੇ ਗੋਲਿਆਰ ਦੇ ਵਿੱਚ ਆਇਆ ਫਿਰ ਗੋਲਿਆਰ ਦੇ ਵਿੱਚੋਂ ਲੜਕੀ ਨੂੰ ਭਜਾ ਕੇ ਫਿਰ ਇੱਥੇ ਬਠਿੰਡੇ ਆਇਆ ਸੀਗਾ ਬਟਿੰਡੇ ਹੋਣ ਤੋਂ ਪਹਿਲਾਂ ਵੀ ਕਾਫੀ ਜਗ੍ਹਾ ਦੇ ਬੱਚੇ ਇੱਕ ਦੋ ਦੋ ਦਿਨ ਜਿਹੜਾ ਹੈਗੇ ਜਿੱਦਾਂ ਬਟਾਲੇ ਰਹੇ ਆ ਪਹਿਲਾਂ ਗੰਗਨਗਰ ਰਹੇ ਆ ਉਸ ਤੋਂ ਬਾਅਦ ਬਟਿੰਡੇ ਦੇ ਵਿੱਚ ਆ ਕੇ ਰਹਿਣ ਲੱਗੇ ਨੇ ਨਿਰਮਲ ਸਿੰਘ ਜੀ ਅਨਮੈਰਿਡ ਸੀਗਾ ਨਿਰਮਲ ਸਿੰਘ ਦੀ ਪਹਿਲਾਂ ਮੈਰਿਜ ਨਹੀਂ ਹੋਈ ਸੀ ਕਿ ਅਨਮੈਰਿਡ ਸੀਗਾ ਇਹਦੀ ਉਮਰ ਜਿਹੜੀ ਹੈਗੀ 30 ਸਾਲ ਦੇ ਕਰੀਬ ਹੈਗੀ ਹੈ ਜੀ ਇਹਨਾਂ ਦਾ ਪਰਿਵਾਰ ਜਿਹੜਾ ਹੈਗਾ ਇਹ ਬੇਸਿਕਲੀ ਪਿੰਡ ਜਲਾਲ ਦਾ ਰਹਿਣ ਵਾਲਾ ਪਿੱਛੋਂ ਹੈ ਗਵਾਲੀਅਰ ਦੇ ਕੋਲ ਹੈਗਾ ਉੱਥੋਂ ਦਾ ਰਹਿਣ ਵਾਲਾ ਹੈ ਨਿਰਮਲ ਸਿੰਘ ਉਹ ਜਿਹੜਾ ਬਾਈਕ ਹੈਗਾ ਉਹਦੇ ਵਿੱਚ ਜਿਹੜੇ ਫਿਲਹਾਲ ਕੋਈ ਨੰਬਰ ਨਹੀਂ ਲੱਗਿਆ ਹੋਇਆ ਬਟ ਅਸੀਂ ਉਹਦੀ ਜਿਹੜੀ ਰੈਲੇਵੈਂਟ ਜਿਹੜੀ ਆਪਣੇ ਡਿਪਾਰਟਮੈਂਟ ਹੈਗਾ ਉਹਦੇ ਤੋਂ ਕਲੀਅਰ ਕਰਾਂਗੇ ਵੀ ਇਹਦਾ ਮਾਲਕ ਕੌਣ ਸੀਗਾ ਇਹਨਾਂ ਨੇ ਅੱਗੇ ਫਰਦਰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਵੀ ਇਹਨਾਂ ਨੇ ਜਿਹੜਾ ਮੋਟਰਸਾਈਕਲ ਚੋਰੀ ਦਾ ਸੀਗਾ ਜਾਂ ਕਿਤੇ ਪਰਚੇਸ ਕੀਤਾ ਸੀ। ਹੋਰ ਵੀ ਸਰ ਇਸ ਇ ਕੋਈ ਇਨਵੋਲਵਮੈਂਟ ਨਹੀਂ ਹੋ ਰਹੀ। ਡੈਫੀਨਿਟਲੀ ਅਸੀਂ ਸਾਰੇ ਅੰਗਲਾਂ ਤੋਂ ਜਾਂਚ ਕਰ ਰਹੇ ਹਾਂ ਪਹਿਲਾ ਦੋਸ਼ੀ ਅਸੀਂ ਗ੍ਰਿਫਤਾਰ ਕਰ ਲੈਣਾ। ਦੂਜੇ ਦੋਸ਼ੀ ਬਾਰੇ ਵੀ ਜਿਹੜੀਆਂ ਸਾਡੀ ਟੀਮਾਂ ਜਿਹੜੀਆਂ ਕੁਆਲੀਅਰ ਦੇ ਵਿੱਚ ਲੱਗੀਆਂ ਹੋਈਆਂ ਨੇ ਹੋਰ ਵੱਖ-ਵੱਖ ਕਿਸਿਆਂ ਦੇ ਵਿੱਚ ਸਾਡੇ ਵੱਲੋਂ ਰੇਡਾਂ ਕੀਤੀਆਂ ਜਾ ਰਹੀਆਂ ਨੇ ਡੀਐਸਪੀ ਸਿਟੀ 1 ਜਿਹੜੀ ਹੈਗੀ ਸਾਰੇ ਆਪਰੇਸ਼ਨ ਦੀ ਕਮਾਂਡ ਕਰ ਰਹੇ ਨੇ ਤਾਂ ਜਲਦੀ ਅਸੀਂ ਦੂਸਰੇ ਦੋਸ਼ੀ ਨੂੰ ਗ੍ਰਫਤਾਰ ਕਰ ਲਵਾਂਗੇ ਫਾਰਦਰ ਜਿਹੜੇ ਦੋਸ਼ੀ ਗ੍ਰਫਤਾਰ ਕੀਤਾ ਗਿਆ ਤੇ ਇਹਨਾਂ ਦੀ ਡਿਵਾਈਸ ਨਾਲ ਇਨਟਰੋਗੇਸ਼ਨ ਕਰਕੇ ਜੋ ਵੀ ਇਹਨਾਂ ਦੇ ਨਾਲ ਇਨਵੋਲ ਹੋਊਗਾ ਉਹਨਾਂ ਦੇ ਕਲਾਸ ਸੈਕਟ ਕਰ ਲਈਏ ਮੋਜਦ। ਸਰ ਇਸ ਕੇਸ ਦੇ ਵਿੱਚ ਕੋਈ ਲੇਡੀਆਂ ਦੀ ਸ਼ੂਕਾ ਵੀ ਹੈਗੀ ਹੈਗੀ ਨਹੀਂ ਫਿਰ ਹਾਲ ਲੇਡੀਆਂ ਦੇ ਜਿਹੜੀ ਹੈਗੀ ਕੋਈ ਡਾਇਰੈਕਟ ਜਿਹੜੀ ਹੈਵੀ ਭੂਮਿਕਾ ਦੇ ਵਿੱਚ ਜਿਹੜੀ ਹੈਗੀ ਸੰਪਰਕ ਦੇ ਵਿੱਚ ਬੇਟਾ ਨੂੰ ਕਰਤਾ ਟੱਚ ਆ ਉਹਦੇ ਭਰਾ ਨੂੰ ਨਹੀਂ ਉਸਦੇ ਜਿਹੜੀ ਲੜਕੀ ਦਾ ਭਰਾ ਸੀ ਅੰਗਰੇਜ਼ ਸੀ ਉਹਨੂੰ ਅਸੀਂ ਗ੍ਰਫਤਾਰ ਕਰ ਲਿਆ ਬੇਟੇ ਨੂੰ ਗ੍ਰਫਤਾਰ ਕਰਨ ਵਾਸਤੇ ਸਾਡੀ ਟੀਮਾਂ ਜਿਹੜੀਆਂ ਹੈਗੀਆਂ ਡੀਡ ਕਰਨ ਵਾਸਤੇ ਕਿੱਧਰ ਸਰ ਜੋ ਨੇ ਵਕ ਵਕ ਜਗ੍ਹਾ ਦੇ ਉੱਪਰ ਰੁਕੇ ਨੇ ਇੱਕ ਦੋ ਦਿਨ ਇਹ ਡੱਬਾ ਵਾਲੀ ਰੁਕੇ ਨੇ ਪਹਿਲਾਂ ਜਿਹੜੇ ਹੈਗੇ ਨੇ ਤਲਵੰਡੀ ਸਾਬੋ ਵੀ ਇਹਨਾਂ ਨੇ ਸਟੇ ਕੀਤਾ ਸੋ ਅਸੀਂ ਸਾਰੇ ਜਿਹੜੇ ਹੈਗੇ ਨੇ ਜਿੱਤੇ ਜਿੱਤੇ ਇਹਨਾਂ ਨੇ ਸਟੇ ਕੀਤਾ ਉਤੋਂ ਸਾਰੇ ਅਸੀਂ ਡਾਕੂਮੈਂਟਡ ਹੈਗੇ ਕਲੈਕਟ ਕਰ ਲਿਆ